ਲਓ ਜੀ, ਲੈ ਚਲੋ ਇੱਥੇ ਲੈ ਚਲੋ। ਲਓ ਜੀ, ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ ਭਰਾ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੁੰਗਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਜ਼ਿਮੀਂਦਾਰ ਭਰਾ, ਠੀਕ ਹੈ ਜੀ, ਝੋਟੀ ਆ ਪਲੂਣ ਬਾਈ ਕੋਲ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ। ਸਤਿ ਨਾਮ ਬਾਈ ਪ੍ਰੀਤਮ ਸਿੰਘ ਮੈਂਬਰ ਆ, ਪਿੰਡ ਚੂੰਗਾ, ਜ਼ਿਲ੍ਹਾ ਬਰਨਾਲਾ।
ਨਾਮ ਵੀਰ ਜੀ ਆਪਣਾ? ਪਿੰਡ? ਜ਼ਿਲ੍ਹਾ? ਝੋਟੀ ਦੇ ਕਿੰਨੇ ਦਿਨ ਰਹਿੰਦੇ ਬਈ ਇਹ ਸੂਣ ਚ?
ਝੋਟੀ ਬਾਈ ਬਸ ਇੱਕ ਦੋ ਦਿਨਾਂ ਦੀ ਸੂਪ ਹੋਏ ਇਹ।
ਠੀਕ ਆ।
ਹਾਂਜੀ।
ਇਹਦੀ ਮਾਂ ਮੂੰਹ ਦਾ ਰਿਕਾਰਡ ਪਤਾ ਜੀ?
ਮਾਂ ਬਾਈ ਇਹਦੀ ਅਸੀਂ ਵੇਚਤੀ, ਬਾਰਾਂ ਲੀਟਰ ਦੁੱਧ ਸੀ ਪਿਛਲੇ ਸਾਲ।
ਠੀਕ ਆ।
ਹਾਂਜੀ।
ਠੀਕ ਆ। ਉਹ ਪਤਾ ਹੁਣ ਟੀਕਾ ਕਿਹੜੇ ਭਰਾਵੇ ਦੇ?
ਟੀਕਾ ਬਾਈ ਸਰਕਾਰੀ ਹਸਪਤਾਲ 'ਚ ਵਧੀਆ ਟੀਕਾ ਭਰਾਇਆ ਕਿ ਡਾਕਟਰ ਤੋਂ।
ਠੀਕ ਆ।
ਹਾਂਜੀ।
ਠੀਕ ਆ, ਤੋਰ ਦੋ। ਲਓ ਜੀ, ਤੋਰ ਦੋ। ਲਓ ਜੀ, ਘਰ ਦੀ ਝੋਟੀ ਭਰਾ, ਜ਼ਿਮੀਂਦਾਰ ਭਰਾ, ਠੀਕ ਹੈ ਨਾ, ਥੋੜਾ ਜਿਹਾ ਡਰ ਜਾਂਦੀ ਆ ਪਸ਼ੂ। ਲਓ ਜੀ, ਲੈ ਚਲੋ ਇੱਥੇ ਲੈ ਚਲੋ। ਲਓ ਜੀ, ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ ਭਰਾ। ਲਓ ਜੀ, ਲਿਓ ਲਿਓ ਭਰਾ, ਬਾਪੂ ਬੰਨ ਦੋ, ਉੱਥੇ ਬੰਨ ਦੋ। ਲਓ ਜੀ, ਚੈੱਕ ਕਰ ਸਕਦੇ ਭਰਾ, ਤੋਰਾ ਤਾਰਾ ਕਰਮਾਂ ਵਾਲੀ, ਸਿੰਗੀ ਸੁੰਗੀ ਬਹੁਤ ਸੋਹਣੀ ਹੈ। ਬੰਨ ਦੋ ਜੀ, ਬੰਨ ਦੋ, ਟਾਈਟ ਕਰਕੇ ਬੰਨ ਦੋ ਜਰਾ। ਲਓ ਜੀ, ਚੈੱਕ ਕਰ ਸਕਦੇ ਹੋ ਥਣ, ਇੱਧਰਲੀ ਸਾਈਡ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਲਓ ਜੀ, ਇੱਧਰਲੀ ਸਾਈਡ ਵੀ ਚੈੱਕ ਕਰਾਉਣਾ ਤੁਹਾਨੂੰ। ਲਓ ਜੀ, ਬਹੁਤ ਸੋਹਣਾ ਥਣ ਲੱਗਿਆ ਕਰਮਾਂ ਵਾਲੀ ਦੇ, ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਬਾਪੂ ਜੀ ਰੇਟ ਇਹਦਾ?
ਰੇਟ ਜੀ ਇਹਦਾ ਫੋਨ ਤੇ ਗੱਲ ਕਰ ਲੈਣੀ, ਮੌਕੇ ਤੇ ਵੀ ਹੋ ਜੂ ਗੱਲ।
ਠੀਕ ਆ, ਮੌਕੇ ਤੇ।
ਹਾਂ।
ਲੋ ਭਰਾ, ਚੈੱਕ ਕਰ ਸਕਦੇ ਹੋ ਫੇਸ ਬਿਊਟੀ। ਪਿੰਡ ਚੁੰਗਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਘਰੇਲੂ ਪਸ਼ੂ ਆ ਬਾਈ ਦੇ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ, ਕੋਈ ਵਪਾਰ ਦਾ ਕੰਮ ਨਹੀਂ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। Okay bye.